ਮਹਿੰਗਾ ਸਿਆਂ ਤੂੰ ਤਾਂ ਮੈਨੂੰ ਮਹਿੰਗਾ ਹੀ ਪੈ ਗਿਆ। ਵੈਸੇ ਇਸ ਇਲਾਕੇ ਦੀ, ਇਸ ਹਲਕੇ ਦੀ ਬਹੁਤ ਵੱਡੀ ਮੰਗ ਹੈ, ਇਸ ਗੱਲ ਤੋਂ ਕੋਈ ਮੁੱਕਰ ਨਹੀਂ ਸਕਦਾ। ਇੱਥੋਂ ਮੰਡੀ ਦੀ ਲੋੜ ਕਰਕੇ ਜਿਹੜੀ ਦਾਣਾ ਮੰਡੀ ਬਾਹਰ ਕਿਤੇ ਖੁੱਲ੍ਹੇ ਥਾਂ ਲਿਜਾਈ ਜਾਵੇ ਦੀ, ਜਿਹੜੀ ਇੱਥੋਂ ਦਾ ਜਿਹੜਾ ਏਰੀਆ ਬਹੁਤ ਘੱਟ ਹੈ। ਆੜ੍ਹਤੀ ਭਰਾ ਵੀ ਮਿਲੇ ਸੀ ਤੇ ਮੈਂ ਇਹਨਾਂ ਨੂੰ ਆਪਣੇ ਵੱਲੋਂ ਭਰੋਸਾ ਦਿੱਤਾ ਸੀ, ਉਸ ਤੇ ਪੂਰੀ ਕਾਰਵਾਈ ਔਰ ਸੱਚੇ ਪਾਤਸ਼ਾਹ ਮਿਹਰ ਕਰੇ, ਜਲਦੀ ਜ਼ਰੂਰ ਪੂਰੀ ਕਰਾਂਗੇ। ਕੋਸ਼ਿਸ਼ ਹੈ, ਉਹਨੂੰ ਆਪਾਂ ਜ਼ਿੰਮੇਵਾਰੀ ਦੇਣੀ ਹੈ, ਉੱਥੇ ਤੁਸੀਂ ਜ਼ਰੂਰ ਆਉਣਾ। ਜਿਵੇਂ ਚੇਅਰਮੈਨ ਸਾਹਿਬ ਵੀ ਕਹਿ ਕੇ ਗਏ ਆ ਵੀ ਮੇਰਾ ਹਲਕਾ ਬਹੁਤ ਦੂਰ ਹੈ, ਜ਼ਿੰਮੇਵਾਰੀਆਂ ਬਹੁਤ ਹੈ ਮਿਨਿਸਟਰ ਬਣਨ ਦੇ ਨਾਲ ਵੀ, ਪਰ ਮੈਂ ਕੁਲਵੰਤ ਹੋਰਾਂ ਦੀ ਗੱਲ ਨੂੰ ਮੋੜ ਨਹੀਂ ਸਕਿਆ ਤੇ ਨਾਲ ਇੱਥੇ ਆਉਂਦੇ ਹੀ ਫਿਰ ਸਾਰਿਆਂ ਨਾਲੋਂ ਵੱਡੀ ਗੱਲ ਕਹਿ ਦਿੱਤੀ, ਮਹਿੰਗਾ ਸਿਆਂ ਤੂੰ ਤਾਂ ਮੈਨੂੰ ਮਹਿੰਗਾ ਹੀ ਪੈ ਗਿਆ। ਵੈਸੇ ਇਸ ਇਲਾਕੇ ਦੀ, ਇਸ ਹਲਕੇ ਦੀ ਬਹੁਤ ਵੱਡੀ ਮੰਗ ਹੈ, ਇਸ ਗੱਲ ਤੋਂ ਕੋਈ ਵੀ ਮੁੱਕਰ ਨਹੀਂ ਸਕਦਾ। ਪਹਿਲਾਂ ਮੈਨੂੰ ਨਹੀਂ ਪਤਾ, ਜਿਹੜੇ ਸੱਜਣ ਆਉਂਦੇ ਰਹੇ ਉਹਨਾਂ ਨੇ ਇਸ ਗੱਲ ਵੱਲ ਧਿਆਨ ਕਿਉਂ ਨਹੀਂ ਕੀਤਾ, ਕਰਨਾ ਚਾਹੀਦਾ ਸੀ ਤੇ ਬੜਾ ਸੌਖਾ ਹੋ ਜਾਂਦਾ। ਅਸੀਂ ਵੀ ਕੀਤਾ ਹੈ, ਕਰਾਂਗੇ, ਇਹਨੂੰ ਸਿਰੇ ਵੀ ਲਾਵਾਂਗੇ, ਪਰ ਥੋੜ੍ਹਾ ਜਿਹਾ ਹੁਣ ਔਖਾ ਜ਼ਰੂਰ ਹੈ। ਹੁਣ ਜ਼ਮੀਨਾਂ ਦੀਆਂ ਕੀਮਤਾਂ, ਸਾਰੀਆਂ ਗੱਲ ਨਹੀਂ, ਸੱਚੇ ਪਾਤਸ਼ਾਹ ਨੇ ਮਿਹਰ ਕੀਤੀ ਹੈ, ਸੇਵਾ ਵਾਸਤੇ ਕੀਤੀ ਹੈ। ਕੁਲਵੰਤ ਹੋਰੀਂ ਬਹੁਤ ਸਾਰਾ ਸਮਾਂ ਪਹਿਲਾਂ ਇਹ ਮੰਗ ਲੈ ਕੇ ਆਏ ਸੀ, ਫਾਈਲ ਬਣਾ ਕੇ ਇੱਥੇ ਅਫਸਰਾਂ ਨਾਲ, ਸਾਡੇ ਚੇਅਰਮੈਨ ਸਾਹਿਬ ਬੈਠੇ ਆ ਮੰਡੀ ਬੋਰਡ ਦੇ, ਇੱਥੋਂ ਮੰਡੀ ਦੀ ਲੋੜ ਕਰਕੇ ਜਿਹੜੀ ਦਾਣਾ ਮੰਡੀ ਬਾਹਰ ਕਿਤੇ ਖੁੱਲ੍ਹੇ ਥਾਂ ਲਿਜਾਈ ਜਾਵੇ ਦੀ, ਜਿਹੜੀ ਇੱਥੋਂ ਦਾ ਜਿਹੜਾ ਏਰੀਆ ਬਹੁਤ ਘੱਟ ਹੈ। ਆੜ੍ਹਤੀ ਭਰਾ ਵੀ ਮਿਲੇ ਸੀ ਤੇ ਮੈਂ ਇਹਨਾਂ ਨੂੰ ਆਪਣੇ ਵੱਲੋਂ ਭਰੋਸਾ ਦਿੱਤਾ ਸੀ, ਉਸ ਤੇ ਪੂਰੀ ਕਾਰਵਾਈ ਔਰ ਸੱਚੇ ਪਾਤਸ਼ਾਹ ਮਿਹਰ ਕਰੇ, ਜਲਦੀ ਚੇਅਰਮੈਨ ਸਾਹਿਬ ਵੀ ਬੈਠੇ ਆ, ਨਾਲ ਦੇ ਸਾਥੀ ਐਮਐਲਏ ਸਾਹਿਬਾਨ ਵੀ ਹੈ, ਤੇ ਜ਼ਰੂਰ ਇੱਥੋਂ ਦੇ ਇਲਾਕੇ ਦੇ ਲੋਕਾਂ ਦੀ ਵੱਡੀ ਲੋੜ, ਵੱਡੀ ਮੰਗ ਜਿਹਨੂੰ ਸਰਦਾਰ ਕੁਲਵੰਤ ਸਿੰਘ ਹੋਰਾਂ ਨੇ ਲਿਆਂਦਾ ਰੱਖਿਆ ਹੈ, ਉਹਨੂੰ ਜ਼ਰੂਰ ਪੂਰੀ ਕਰਾਂਗੇ।
ਬੋਲੇ ਸੋ ਨਿਹਾਲ।
ਕਿਉਂਕਿ ਇਹਦੇ 'ਚ ਥੋੜ੍ਹੀ ਮੋਟੀ ਜਿਹੜੀ ਕਾਰਵਾਈ ਬਣਦੀ ਹੁੰਦੀ ਹੈ, ਉਹਨੂੰ ਸਿਰੇ ਲਾਉਣ ਤੇ ਜਿੰਮੇ ਵੀ, ਮੈਨੂੰ ਪਤਾ ਕਈ ਵਾਰੀ ਨਿੱਕੇ ਮੋਟੇ ਅੜਿੱਕੇ ਵੀ ਹੁੰਦੇ ਆ। ਮੈਂ ਤਾਂ ਇਹਨਾਂ ਦੇ ਮੂੰਹ ਤੇ ਅਫਸਰ ਸਾਹਿਬਾਨਾਂ ਨੂੰ ਵੀ ਕਹਿੰਦਾ ਸੀ, ਮੈਂ ਕਿਹਾ ਜੋ ਕਹਿਤਾ ਹੋਊਗਾ, ਇਹਨੂੰ ਜਿਹੜੇ ਪਾਸੇ ਦੀ ਮਰਜ਼ੀ ਕੱਢ ਕੇ ਦਿਓ, ਜਿਵੇਂ ਮਰਜ਼ੀ ਕਰਿਓ ਤੇ ਕਰਾਂਗੇ। ਵੈਸੇ ਕੋਈ ਬਾਹਲੀ ਔਖੀ ਗੱਲ ਨਹੀਂ ਸੀ। ਸਾਡਾ 7000 ਕਰੋੜ ਰੁਪਈਆ ਦਿੱਲੀ ਵਾਲੇ ਨੱਪੀ ਬੈਠੇ ਜੇ, ਮੈਂ ਕਹਾਂ ਸੈਂਟਰ ਵਾਲੇ ਰੋਕੀ ਬੈਠੇ ਆ, ਰੋਕਣ ਦਾ ਤਾਂ ਮਤਲਬ ਹੀ ਨੱਪੀ ਬੈਠੇ ਆ।
ਜੋ ਕਈ ਵਾਰੀ ਚਾਰਾਜੋਈ ਵੀ ਕੀਤੀ ਹੈ, ਹੁਣ ਤਾਂ ਸੁਪਰੀਮ ਕੋਰਟ ਵਿੱਚ ਵੀ ਚਲੇ ਗਏ ਆ, ਉਹ ਪੈਸਾ ਜਲਦੀ ਮਿਲ ਜਾਂਦਾ। ਤਾਂ ਇੰਨੀਆਂ ਔਖੀਆਂ ਵੱਡੀਆਂ ਗੱਲਾਂ ਨਹੀਂ। ਮੰਡੀ ਔਰ ਮੰਡੀ ਵੀ ਮਾਡਰਨ ਟਾਈਪ ਦੀ ਤੁਹਾਡੀ ਹੋਊਗੀ, ਔਰ ਜੇ ਉਹ ਤੋਂ ਘੱਟ ਆ ਤਾਂ ਫਿਰ ਜਿਵੇਂ ਜਿਵੇਂ ਵੀ ਉਹਦੇ ਵਿੱਚ ਸੁਧਾਰ ਲਿਆਂਦਾ ਜਾਊਗਾ, ਉਹਦੇ ਤੇ ਕਦੇ ਪਿਛਾਂਹ ਨਹੀਂ ਹਟਾਂਗੇ, ਕਿਉਂਕਿ ਸਰਕਾਰਾਂ ਲੋਕੀ ਇਸ ਲਈ ਬਣਾਉਂਦੇ ਆ ਕਿ ਜੋ ਸਾਡੀਆਂ ਸਮੱਸਿਆਵਾਂ ਜਾਂ ਸਾਡੇ ਲੋੜਾਂ ਹੈ, ਉਹਦੇ ਲਈ ਸਾਡੇ ਨੁਮਾਇੰਦੇ ਅੱਗੇ ਹੋ ਕੇ ਇਹਨੂੰ ਪੂਰਾ ਪੂਰਾ ਕਰਾਉਣਗੇ। ਤੇ ਜਿਹੜੇ ਬਣ ਜਾਂਦੇ, ਉਹਨਾਂ ਦਾ ਫਰਜ਼ ਬਣ ਜਾਂਦਾ ਕਿ ਉਹਨੂੰ ਜ਼ਰੂਰ ਅਸੀਂ ਸਿਰੇ ਲਾਈਏ। ਕਰਨਾ ਸੱਚੇ ਪਾਤਸ਼ਾਹ ਨੇ ਹੁੰਦਾ, ਵਡਿਆਈ ਕਦੇ ਕਿਸੇ ਮਨੁੱਖ ਦੇ ਵੀ ਹੱਥ ਆ ਜਾਂਦੀ ਹੈ, ਉਹ ਪ੍ਰਮਾਤਮਾ ਦੇ ਅੱਗੇ ਹੀ ਹੈ। ਸੋ ਅੱਜ ਫਿਰ ਮੈਂ ਸਰਦਾਰ ਮਹਿੰਗਾ ਸਿੰਘ ਜੀ ਨੂੰ, ਇਹਨਾਂ ਦੇ ਸਮੁੱਚੇ ਪਰਿਵਾਰ ਨੂੰ, ਕਿਉਂਕਿ ਪਰਿਵਾਰ ਬਿਨਾਂ ਜ਼ਿੰਦਗੀ 'ਚ ਬੰਦਾ ਕਦੇ ਵੀ ਅੱਗੇ ਨਹੀਂ ਵਧਦਾ। ਘਰ ਨੂੰ ਚਲਾਉਣ ਵਾਲੇ ਚਾਹੇ ਸਾਡੇ ਜੀਵਨ ਸਾਥੀ ਹੋਣ, ਸਾਨੂੰ ਅਸ਼ੀਰਵਾਦ ਦੇਣ ਵਾਲੀ ਮਾਂ ਹੋਵੇ, ਸਾਡਾ ਬਾਪ ਹੋਵੇ, ਸਾਡੀਆਂ ਬਾਹਾਂ ਭਰਾ ਹੋਣ, ਉਸ ਤੋਂ ਗਾਂਹ ਬਾਹਾਂ ਸਾਡਾ ਸਮਾਜ ਆ ਜਾਂਦਾ ਹੈ। ਸਾਰੇ ਰਲ ਮਿਲ ਕੇ ਕਿਸੇ ਇਨਸਾਨ ਨੂੰ ਅੱਗੇ ਕਰਦੇ ਆ। ਤੋ ਇਹ ਵਧਾਈ ਮੈਂ ਸਾਰੇ ਤੁਹਾਡੇ ਪਰਿਵਾਰ ਨਾਲ, ਤੁਹਾਡੇ ਸਾਰੇ ਸਾਥੀਆਂ ਨਾਲ ਸਾਂਝੀ ਕਰਦਾ। ਸੱਚੇ ਪਾਤਸ਼ਾਹ ਨੇ ਮਿਹਰ ਕੀਤੀ ਹੈ ਤੇ ਬਲ ਵੀ ਉਹੀ ਬਖਸ਼ੂ ਕਿ ਤੁਸੀਂ ਇਮਾਨਦਾਰੀ ਨਾਲ, ਦਿਆਨਤਦਾਰੀ ਨਾਲ ਇਨਸਾਫ ਦੇਣ ਲਈ ਕੁਰਸੀ ਤੇ ਬੈਠਣਾ ਹੈ। ਇਹ ਜਿਹੜੀ ਬਹੁਤ ਅਹਿਮ ਜ਼ਿੰਮੇਵਾਰੀ ਹੈ, ਜਿਹੜੀ ਕਿਸਾਨ ਤੋਂ ਲੈ ਕੇ ਪਿੰਡਾਂ ਵਾਲੇ ਮਜ਼ਦੂਰ ਨਾਲ ਜੁੜੀ, ਇੱਥੋਂ ਦੇ ਸ਼ਾਹੂਕਾਰ ਆੜ੍ਹਤੀਏ ਨਾਲ ਔਰ ਇੱਥੋਂ ਦੇ ਮਜ਼ਦੂਰ ਨਾਲ ਜੁੜੀ ਹੁੰਦੀ ਹੈ। ਤੁਸੀਂ ਉਹਦੇ ਵਿੱਚ ਇੱਕ ਕਸਟੋਡੀਅਨ ਬਣ ਕੇ ਉਹਨੂੰ ਸੁਲਝਾਉਣਾ, ਉਹਨੂੰ ਕੋਈ ਦਿੱਕਤ ਸਮੱਸਿਆ ਆਉਂਦੀ ਹੈ ਤੇ ਉਸ ਨੂੰ ਪੂਰਾ ਕਰਨਾ। ਮੰਡੀ ਦੇ ਵਿੱਚ ਜਾਂ ਨਾਲ ਦੀਆਂ ਇਹਦੇ ਨਾਲ ਜੁੜੀਆਂ ਹੋਈਆਂ ਛੋਟੀਆਂ ਮੰਡੀਆਂ ਹੁੰਦੀਆਂ, ਸਬ ਯਾਰਡ ਕਹਿ ਲਈਦਾ, ਉਹਦੇ ਵਿੱਚ ਬਹੁਤ ਸਾਰੀਆਂ ਲੋੜਾਂ, ਬਿਜਲੀ, ਪਾਣੀ ਜਾਂ ਉੱਥੇ ਫਰਸ਼ਾਂ ਦੀ ਲੋੜ, ਜਿਵੇਂ ਜਿਵੇਂ ਜਿੱਥੇ ਜਿੱਥੇ ਫੜ ਦੀ ਲੋੜ ਹੁੰਦੀ ਹੈ, ਉਸ ਨੂੰ ਵਾਰੀ ਸਰ ਵਾਰੀ ਪੂਰਾ ਕਰਨਾ ਤੇ ਕਰਵਾਉਣਾ, ਉਹ ਤੁਹਾਡੇ ਹੱਥ ਵਿੱਚ ਆ ਜਾਂਦਾ ਹੈ। ਇਹ ਸੜਕਾਂ ਜਿਹੜਾ ਪਿੰਡਾਂ ਵਿੱਚ ਇੱਕ ਦੂਸਰੇ ਨਾਲ ਜੋੜਦੀਆਂ, ਮੰਡੀ ਨਾਲ ਜੋੜਦੀਆਂ, ਮੰਡੀਕਰਨ ਬੋਰਡ ਦੀਆਂ। ਤੇ ਮੰਡੀਕਰਨ ਬੋਰਡ ਦੀ ਜਿਹੜੀ ਇਹ ਸਾਰੀ ਫੀਸ ਹੁੰਦੀ ਹੈ, ਇਹਦੇ ਲਈ ਸਿਰਫ ਤੇ ਸਿਰਫ ਕਿਸਾਨ, ਮਜ਼ਦੂਰ ਅਤੇ ਸ਼ਾਹੂਕਾਰ ਦੇ ਇਹਨਾਂ ਦੇ ਵਿਕਾਸ ਲਈ ਅਸੀਂ ਲਾ ਸਕਦੇ ਹਾਂ। ਚਾਹੇ ਸਾਡੀ ਮੰਡੀ ਹੈ, ਉਹਦਾ ਫਰਸ਼ ਪੱਕਾ ਕਰਨਾ, ਉਹਦੇ 'ਚ ਸ਼ੈੱਡ ਬਣਾਉਣੇ, ਉਹਦੀ ਚਾਰ ਦੀਵਾਰੀ ਕਰਨੀ, ਉਹਦੇ ਦਫ਼ਤਰ ਬਣਾਉਣੇ, ਉਹਦੀਆਂ ਲੋੜਾਂ, ਲਾਈਟਾਂ, ਪਾਣੀ, ਉਹ ਸਾਰਾ ਕੁਝ ਪੂਰਾ ਕਰਕੇ ਦੇਣਾ। ਔਰ ਜਿਹੜੀਆਂ ਪਿੰਡਾਂ ਦੀਆਂ ਛੋਟੀਆਂ ਮੰਡੀਆਂ, ਉਹਨਾਂ ਦੇ ਫਰਸ਼ ਲਾ ਕੇ ਉਹਨਾਂ ਦੀ ਚਾਰ ਦੀਵਾਰੀ ਕਰਨੀ। ਉਸ ਤੋਂ ਬਾਅਦ ਜੇ ਸਾਡੇ ਕੋਲੇ ਸਮਰੱਥਾ ਹੋਵੇ ਤਾਂ ਉਹਨਾਂ ਦੇ ਵੀ ਸ਼ੈੱਡ ਬਣਾਉਣੇ, ਕਿਉਂਕਿ ਜਿਹੜੀ ਫਸਲ ਲੈ ਕੇ ਆਉਣੇ ਅਸੀਂ, ਉਹ ਆਪਣੇ ਪੁੱਤਾਂ ਵਾਂਗ ਪਾਲੀ ਹੁੰਦੀ ਹੈ, ਉਹਨੂੰ ਜਿੱਥੇ ਲਿਆ ਕੇ ਰੱਖਣਾ ਹੁੰਦਾ ਹੈ, ਚਾਹੇ ਉਹਨੂੰ ਸਿੱਟਣਾ ਕਹਿ ਦਿੰਦੇ ਆ, ਪਰ ਸੰਭਾਲਣੀ ਆਉਣੇ ਅਸੀਂ, ਉਹ ਚੰਗੇ ਥਾਂ ਹੋਣ। ਤੇ ਉਹਦਾ ਜਿਹੜਾ ਇਹ ਸਾਰਾ ਕੁਝ ਕਰਨਾ ਸਾਡੇ ਮਾਰਕੀਟਿੰਗ ਬੋਰਡ ਨੇ, ਤੁਸੀਂ ਸਾਰੇ ਮੰਡੀਆਂ ਵਾਲਿਆਂ ਨੇ ਹੁੰਦਾ ਹੈ। ਤੋ ਇਸ ਨੂੰ ਚੰਗੇ ਵਧੀਆ ਢੰਗ ਨਾਲ ਆਪਾਂ ਸਾਰਾ ਕੁਝ ਕਰਕੇ ਦੇਣਾ। ਬਹੁਤ ਵੱਡੀ ਜ਼ਿੰਮੇਵਾਰੀ ਹੈ ਸਰਦਾਰ ਮਹਿੰਗਾ ਸਿਆਂ। ਇਸ ਨੂੰ ਸਤਿਗੁਰੂ ਕਿਰਪਾ ਕਰੇ, ਇਹਦੀ ਓਟ ਆਸਰਾ ਔਰ ਸੰਗਤ ਦਾ ਆਸ਼ੀਰਵਾਦ ਲੈ ਕੇ ਚੱਲੇਗਾ ਤਾਂ ਇਹ ਜ਼ਰੂਰ ਸੱਚੇ ਪਾਤਸ਼ਾਹ ਦੇ ਦਰ ਤੇ ਜਸ ਖੱਟ ਕੇ ਆਏਗਾ।